ਇਲਾਹੀ ਨੂਰ ਅੱਖਾਂ ਦੀ ਘੂਰ ਜੋ ਕਰੇ ਜਮਾਂ ਨੂੰ ਅਸਾਂ ਤੋਂ ਦੂਰ, ਬੰਦੀ ਛੋੜ ਦਾਤਾ ਜੀ, ਬੰਦੀ ਛੋੜ ਦਾਤਾ ਜੀ। ਇਲਾਹੀ ਨੂਰ ਅੱਖਾਂ ਦੀ ਘੂਰ ਜੋ ਕਰੇ ਜਮਾਂ ਨੂੰ ਅਸਾਂ ਤੋਂ ਦੂਰ, ਬੰਦੀ ਛੋੜ ਦਾਤਾ ਜੀ, ਬੰਦੀ ਛੋੜ ਦਾਤਾ ਜੀ। ਮੁਖ ਦੀ ਮੁਸਕਾਨ ਜੋ ਕੱਢ ਲੈ ਜਾਨ ਤੇ ਕਰੇ ਬਿਆਨ ਖੁਦਾ ਦੀ ਹਸਤੀ, ਬੰਦੀ ਛੋੜ ਦਾਤਾ ਜੀ, ਬੰਦੀ ਛੋੜ ਦਾਤਾ ਜੀ। ਮੁਖ ਦੀ ਮੁਸਕਾਨ ਜੋ ਕੱਢ ਲੈ ਜਾਨ ਤੇ ਕਰੇ ਬਿਆਨ ਖੁਦਾ ਦੀ ਹਸਤੀ, ਬੰਦੀ ਛੋੜ ਦਾਤਾ ਜੀ, ਬੰਦੀ ਛੋੜ ਦਾਤਾ ਜੀ। ਪਿਤਾ ਪਿਆਰੇ ਚੋਂਜ ਨਿਆਰੇ, ਮਾਤਾ ਗੰਗਾ ਦੀ ਅੱਖਾਂ ਦੇ ਤਾਰੇ, ਬੰਦੀ ਛੋੜ ਦਾਤਾ ਜੀ, ਬੰਦੀ ਛੋੜ ਦਾਤਾ ਜੀ। ਹੋ ਤੁਹਾਡੇ ਵਰਗਾ ਨਾ ਕੋਈ ਹੋਇਆ ਤੇ ਨਾ ਹੀ ਜੱਗ ਤੇ ਹੋਣਾ ਏ, ਤੁਹਾਡੇ ਵਰਗਾ ਨਾ ਕੋਈ ਹੋਇਆ ਤੇ ਨਾ ਹੀ ਜੱਗ ਤੇ ਹੋਣਾ ਏ। ਪਾਤਸ਼ਾਹ ਬਾਦਸ਼ਾਹ ਕਈ ਹੋਏ, ਪਰ ਸੱਚਾ ਪਾਤਸ਼ਾਹ ਕਿਹੜਾ ਹੋਣਾ ਏ। ਹੋ ਤੁਹਾਡੇ ਵਰਗਾ ਨਾ ਕੋਈ ਹੋਇਆ ਤੇ ਨਾ ਹੀ ਜੱਗ ਤੇ ਹੋਣਾ ਏ। ਹੋ ਤੁਹਾਡੇ ਵਰਗਾ ਨਾ ਕੋਈ ਹੋਇਆ। ਜੋ ਨਰ ਆਰਤ ਕਹੈ ਇੱਕ ਬੇਰਾ, ਸ੍ਰੀ ਹਰਗੋਬਿੰਦ ਮੈਂ ਅਬ ਤੇਰਾ। ਕਿਆ ਗਿਣਤੀ ਹੈ ਹਾਂ ਬਚਾਵਨ, ਨਿਕਟ ਨਾ ਦੇਊਂ ਦੂਤ ਜਮ ਆਵਨ। ਹੋ ਤੁਹਾਡੇ ਵਰਗਾ ਨਾ ਕੋਈ ਹੋਇਆ ਤੇ ਨਾ ਹੀ ਜੱਗ ਤੇ ਹੋਣਾ ਏ। ਪਾਤਸ਼ਾਹ ਬਾਦਸ਼ਾਹ ਕਈ ਹੋਏ, ਪਰ ਸੱਚਾ ਪਾਤਸ਼ਾਹ ਕਿਹੜਾ ਹੋਣਾ ਏ। ਚਰਨਾਂ ਦੀ ਧੂੜ ਜੋ ਲਾਵੇ ਅਸਾਂ ਨੂੰ ਭਵ ਸਾਗਰ ਤੋਂ ਪਾਰ ਹਜੂਰ, ਬੰਦੀ ਛੋੜ ਦਾਤਾ ਜੀ, ਬੰਦੀ ਛੋੜ ਦਾਤਾ ਜੀ। ਇਲਾਹੀ ਨੂਰ ਅੱਖਾਂ ਦੀ ਘੂਰ ਜੋ ਕਰੇ ਜਮਾਂ ਨੂੰ ਅਸਾਂ ਤੋਂ ਦੂਰ, ਬੰਦੀ ਛੋੜ ਦਾਤਾ ਜੀ, ਬੰਦੀ ਛੋੜ ਦਾਤਾ ਜੀ। ਗੁਰੂ ਦਾ ਮਾਨ ਗੁਰੂ ਦੀ ਸ਼ਾਨ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਵਸੇ ਜਿਹਦੇ ਵਿੱਚ ਗੁਰੂ ਦੀ ਜਾਨ, ਨਾ ਕਰਦੇ ਅੱਖੀਆਂ ਤੋਂ ਉਹਨੂੰ ਦੂਰ, ਬੰਦੀ ਛੋੜ ਦਾਤਾ ਜੀ, ਬੰਦੀ ਛੋੜ ਦਾਤਾ ਜੀ।
ਹੋ ਥੋਡੀ ਦੀਦ ਨੂੰ ਮੇਰੇ ਸਤਿਗੁਰ, ਸਾਡੇ ਨੈਣ ਬਹੁਤ ਹੀ ਤਰਸਣ ਜੀ। ਥੋਡੀ ਦੀਦ ਨੂੰ ਮੇਰੇ ਸਤਿਗੁਰ, ਸਾਡੇ ਨੈਣ ਬਹੁਤ ਹੀ ਤਰਸਣ ਜੀ। ਨਿਮਾਣੇ ਦੀ ਅਰਜ਼ ਨੂੰ ਸੁਣ ਲਓ, ਬਖਸ਼ੋ ਸਾਨੂੰ ਵੀ ਦਰਸ਼ਨ ਜੀ। ਨਿਮਾਣੇ ਦੀ ਅਰਜ਼ ਨੂੰ ਸੁਣ ਲਓ, ਬਖਸ਼ੋ ਸਾਨੂੰ ਵੀ ਦਰਸ਼ਨ ਜੀ। ਹੋ ਬਖਸ਼ੋ ਦਰਸ਼ਨ, ਨੈਣ ਤਰਸਣ ਥੋਡੀ ਦੀਦ ਨੂੰ ਮੇਰੇ ਬੰਦੀ ਛੋੜ ਦਾਤਾ ਜੀ, ਬੰਦੀ ਛੋੜ ਦਾਤਾ ਜੀ। ਇਲਾਹੀ ਨੂਰ ਅੱਖਾਂ ਦੀ ਘੂਰ, ਜੋ ਕਰੇ ਜਮਾਂ ਨੂੰ ਅਸਾਂ ਤੋਂ ਦੂਰ। ਬੰਦੀ ਛੋੜ ਦਾਤਾ ਜੀ, ਬੰਦੀ ਛੋੜ ਦਾਤਾ ਜੀ, ਬੰਦੀ ਛੋੜ ਦਾ।